ਪਤਾ ਨਹੀਂ, ਸਵੇਰੇ ਪੰਜ ਵਜੇ ਫੋਨ ਆਇਆ ਏ ਕਿ ਚੋਰੀ ਹੋ ਗਈ, ਕੈਸ਼ ਕੁਸ਼ ਲੈ ਗਏ ਅਤੇ ਡੀ ਵੀ ਆਰ ਵਗੈਰਾ ਲੈ ਗਏ ਅਤੇ ਆਪਣਾ ਡੀਓ ਵਗੈਰਾ ਪਏ ਸੀਗੇ, ਉਹ ਚੱਕ ਲਿਆ, ਬਾਕੀ ਮਾੜਾ ਮੋਟਾ ਹੋਰ ਆ।
ਹੂੰ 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 ਤੇ ਕਿੰਨੇ ਕੁ ਦਾ ਨੁਕਸਾਨ ਹੋਇਆ?
ਹੋਊਗਾ ਜੀ ਵੀਹ ਕੁ ਹਜ਼ਾਰ ਦਾ ਹੋਇਆ ਹੋਣਾ।
ਤੇ ਅੰਦਰ ਕਿੱਦਾਂ ਐਂਟਰ ਕਰੇ ਨੇ ਇਹ, ਕੁਝ ਪਤਾ?
ਆਹ ਜਿੰਦਾ ਪੜਤਾ ਜੀ ਉਹ ਡਾਇਰੈਕਟ, ਲੋਕ ਲੂਕ ਤਾਂ ਦੇਖੇ ਵੀ ਨਹੀਂ ਹੈਗੇ ਇਹਨਾਂ ਨੇ, ਸਾਈਡ ਤੋਂ ਹੀ ਕੱਢਤਾ।
ਅੱਛਾ ਅੱਛਾ, ਠੀਕ ਹੈ।
ਫੜ ਕੇ ਸਪੀਚ ਦੋ ਪਹਿਲਾਂ।
ਤੇ ਪੁਲਿਸ ਆ ਗਈ ਹੈ ਜੀ?
ਪੁਲਿਸ ਵਾਲੇ ਆਈ ਨਹੀਂ ਜੀ, ਕਾਫੀ ਟਾਈਮ ਆ ਗਏ।
ਆਈ ਸੀ ਜੀ, ਆ ਗਏ, ਆ ਗਏ ਆ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਕੀ, ਇਹ ਪਹਿਲਾਂ ਵੀ ਹੋਈਆਂ ਨੇ, ਪਹਿਲਾਂ ਵੀ ਧਿਆਨ ਨਹੀਂ ਦਿੱਤਾ ਇਹਨਾਂ ਨੇ, ਆਹ ਦੁਬਾਰਾ ਹੋ ਗਈਆਂ ਹੁਣ, ਤਾਂ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ।
ਹੂੰ ਇਹ ਇਹ ਰੋਡ ਤੇ ਕਿੰਨੀਆਂ ਕੁ ਹੋਰ ਹੋਈਆਂ ਨੇ ਚੋਰੀਆਂ?
ਤਿੰਨ ਚਾਰ ਹੋਈਆਂ ਨੇ, ਕਹਿੰਦੇ ਅੱਗੇ ਵੀ ਹੋਈਆਂ ਨੇ।
ਅੱਛਾ, ਤੁਹਾਡਾ ਕਾਹਦਾ ਕੰਮ ਹੈ?
ਮੇਰਾ ਮੈਡੀਕਲ ਸਟੋਰ ਹੈ ਜੀ।
ਅੱਜ ਕਿਸੇ ਨੇ ਸ਼ਟਰ ਚੱਕਿਆ ਹੈਗਾ ਤਾਂ ਅਤੇ ਆਪਣੇ ਕੋਈ ਪ੍ਰੇਮੀ ਬੰਦੇ ਨਾ ਜਿੰਮ ਜਾ ਰਹੇ ਸੀਗੇ, ਉਹਨਾਂ ਨੇ ਫੋਨ ਕੀਤਾ ਅਤੇ ਸਾਨੂੰ ਇਨਫੋਰਮ ਕੀਤਾ ਵੀ ਭਾਈ ਤੁਹਾਡਾ ਸ਼ਟਰ ਚੱਕਿਆ, ਜਾ ਕੇ ਦੇਖ ਲਓ। ਆ ਕੇ ਦੇਖਿਆ ਤਾਂ ਸ਼ਟਰ ਚੱਕਿਆ ਹੋਇਆ ਸੀਗਾ। ਫਿਰ ਅਸੀਂ ਸੌ ਨੰਬਰ 'ਤੇ ਪੁਲਿਸ ਵਾਲਿਆਂ ਨੂੰ ਰਿਪੋਰਟ ਕਰਾਈ ਹੈ ਅਤੇ ਉਹ ਆ ਗਏ ਸੀਗੇ। ਆ ਕੇ ਉਹ ਚੈੱਕ ਕਰਕੇ ਦੇਖ ਗਏ, ਗੱਲੇ ਗੁੱਲੇ ਫੋਲੇ ਹੋਏ ਸੀਗੇ ਸਾਰੇ। ਵੈਸੇ ਕੋਈ ਉਸ ਤਰ੍ਹਾਂ ਦਾ ਨੁਕਸਾਨ ਕੋਈ ਨਹੀਂ ਹੋਇਆ, ਕੋਈ ਦਵਾਈ ਦਵੂਈ ਵੀ ਹੋ ਸਕਦਾ ਕੋਈ ਮਤਲਬ ਨੋਟਿਸ 'ਚ ਨਹੀਂ ਹੈ ਕੋਈ ਚੱਕੀ ਹੋਵੇ, ਕਿਉਂਕਿ ਬਾਕੀ ਇੱਥੇ ਪਤਾ ਲੱਗਿਆ ਜੀ ਤਿੰਨ ਦੁਕਾਨਾਂ 'ਤੇ ਹੋਰ ਤੇ ਇੱਕ ਮੈਡੀਕਲ ਸਟੋਰ ਹੈ, ਇੱਕ ਸਟੇਸ਼ਨਰੀ ਦੁਕਾਨ ਹੈ ਅਤੇ ਤੀਸਰੀ ਆਪਣੀ ਹੈ।
ਤੇ ਟੋਟਲ ਕਿੰਨੀਆਂ ਕੁ ਦੁਕਾਨਾਂ ਤੇ ਇੱਥੇ ਚੋਰੀ ਹੋਈ ਹੈ ਮਲੋਹ ਰੋਡ?
ਤਿੰਨ ਦੁਕਾਨਾਂ 'ਤੇ ਟੋਟਲ ਹੋਈ ਆ ਅਮਲੋਹ ਰੋਡ 'ਤੇ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਵੀ ਜਲਦੀ ਤੋਂ ਜਲਦੀ ਚੋਰਾਂ ਦਾ ਪਤਾ ਲਾ ਕੇ ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਨੂੰ ਇਹ ਘਟਨਾਵਾਂ ਇਸ ਤਰ੍ਹਾਂ ਦੀਆਂ ਨਹੀਂ ਹੋਣੀਆਂ ਚਾਹੀਦੀਆਂ।